ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਗੁਰਪੁਰਬ ਦਾ ਦਿਹਾੜਾ ਹੈ ਜੀ। ਕੱਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਜੀ। ਉਸ ਨੂੰ ਸਮਰਪਿਤ ਜੇਕਰ ਤੁਸੀਂ ਜਪਜੀ ਸਾਹਿਬ ਦੇ ਪਾਠ ਦੀ ਹਰ ਇੱਕ ਪੰਕਤੀ ਇਸ ਵਾਰ ਪੰਜ ਵਾਰੀ ਬੋਲ ਦਿੰਦੇ ਹੋ ਤਾਂ ਤੁਹਾਡੀ ਦਿਨਾਂ ਵਿੱਚ ਹੀ ਜ਼ਿੰਦਗੀ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੀ ਦਿਨਾਂ ਵਿੱਚ ਹੀ ਅਰਦਾਸ ਕਬੂਲ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਜੋ ਵੀਡੀਓ ਦਾ ਵਿਸ਼ਾ ਹੈ ਜੀ ਕਿ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਦੀ ਇਸ ਪੰਕਤੀ ਦਾ ਜਾਪ ਪੰਜ ਵਾਰ ਕਰਕੇ ਤੁਸੀਂ ਸੌਂ ਜਾਣਾ ਹੈ। ਫਿਰ ਵੇਖਣਾ ਕਿੱਦਾਂ ਤੁਹਾਡੀ ਜ਼ਿੰਦਗੀ ਵਿੱਚ ਤਬਦੀਲੀ ਆ ਜਾਵੇਗੀ, ਕਿਵੇਂ ਪਰਮ ਪਿਤਾ ਪਰਮੇਸ਼ਰ ਜੀ ਦੀ ਕਿਰਪਾ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਲੈ ਕੇ ਆਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਕਥਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਸੰਗਤਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵਿਚਾਰ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਅੱਧੀ ਤੇ ਅਧੂਰੀ ਜਾਣਕਾਰੀ ਕਦੇ ਵੀ ਸਫਲ ਨਹੀਂ ਹੁੰਦੀ। ਸੋ ਫਿਰ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਡੀ ਜ਼ਿੰਦਗੀ ਲਈ ਅਜਿਹੀ ਦਾਤ ਹੈ ਜੋ ਸਾਨੂੰ ਜ਼ਿੰਦਗੀ ਦੇ ਹਰ ਪਹਿਲੂ ਵਿੱਚ ਹਰ ਰਾਹ ਦਿਖਾ ਦਿੰਦੀ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਨਾਨਕ ਦੇਵ ਜੀ ਦੀ ਪਹਿਲੀ ਬਾਣੀ ਜੋ ਪੂਰੇ ਹੀ ਗ੍ਰੰਥ ਸਾਹਿਬ ਜੀ ਦਾ ਮੂਲ ਹੈ, ਇਸ ਬਾਣੀ ਦੀ ਹਰ ਇੱਕ ਪੰਕਤੀ ਦੇ ਵਿੱਚ ਅਸਮਾਨਾਂ ਤੋਂ ਉੱਚੀ ਗਿਆਨ ਦੀ ਕਿਰਨ ਦੱਸੀ ਗਈ ਹੈ, ਜੋ ਸਾਡੀ ਜ਼ਿੰਦਗੀ ਨੂੰ, ਸਾਡੇ ਮਨ ਨੂੰ ਪਵਿੱਤਰ ਕਰ ਦਿੰਦੀ ਹੈ ਅਤੇ ਸਾਡੀ ਰੂਹ ਨੂੰ ਸੱਚੇ ਰਾਹ ਤੇ ਤੋਰ ਦਿੰਦੀ ਹੈ। ਜਦੋਂ ਅਸੀਂ ਇਸ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਿਰਫ ਬਾਣੀ ਦੇ ਉਚਾਰਨ ਦਾ ਹੀ ਮਾਮਲਾ ਨਹੀਂ ਹੁੰਦਾ, ਬਲਕਿ ਇਹ ਬਾਣੀ ਦੀ ਤਾਕਤ ਨੂੰ ਸਾਡੇ ਮਨ, ਬੁੱਧੀ ਅਤੇ ਰੂਹ ਵਿੱਚ ਪੱਕਾ ਕਰਨ ਲਈ ਇੱਕ ਕਿਰਿਆ ਬਣ ਜਾਂਦੀ ਹੈ। ਸਾਧ ਸੰਗਤ ਜੀ, ਜਪਜੀ ਸਾਹਿਬ ਦੀਆਂ ਅਠੱਤੀ ਪੌੜੀਆਂ ਹਨ ਅਤੇ ਮੂਲ ਮੰਤਰ ਤੋਂ ਸ਼ੁਰੂ ਹੁੰਦੀ ਹੈ। ਇਸ ਦੀ ਹਰ ਇੱਕ ਪੌੜੀ, ਹਰ ਇੱਕ ਸ਼ਬਦ ਸਾਡੇ ਜੀਵਨ ਦੇ ਰਾਜ ਨੂੰ ਸਮਝਾਉਂਦਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਤੋਂ ਸ਼ੁਰੂ ਹੋ ਕੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਮਝਾਇਆ ਹੈ ਕਿ ਵਾਹਿਗੁਰੂ ਜੀ ਦਾ ਨਾਮ ਸੱਚਾ ਹੈ, ਉਹ ਸਿਰਜਣਹਾਰ ਹੈ, ਨਿਰਭਉ ਹੈ ਅਤੇ ਅਕਾਲ ਮੂਰਤ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਾਡੇ ਅੰਦਰ ਆਤਮਾ ਦੇ ਵਿੱਚ ਇੱਕ ਗਹਿਰਾ ਅਸਰ ਦੇ ਕੇ ਜਾਂਦੀ ਹੈ। ਇਹ ਸਾਡੇ ਅੰਦਰੋਂ ਡਰ ਨੂੰ, ਹੰਕਾਰ ਅਤੇ ਅਤੇ ਬਿਖਰੀ ਹੋਈ ਬੁੱਧੀ ਨੂੰ ਸਮੇਟ ਕੇ ਸ਼ਾਂਤੀ ਦੀ ਕਿਰਨ ਪਹੁੰਚਾ ਦਿੰਦੀ ਹੈ। ਜੇ ਅਸੀਂ ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਇਸ ਪੰਕਤੀ ਵੱਲ ਵੀ ਝਾਤ ਮਾਰਦੇ ਹਾਂ ਤਾਂ ਸਾਧ ਸੰਗਤ ਜੀ ਇਸ ਦਾ ਵੀ ਬੜਾ ਹੀ ਗੂੜ੍ਹਾ ਅਰਥ ਹੈ। ਕਿਵੇਂ ਸਿਰਫ ਸੋਚੇ ਨਾਲ ਹੀ ਕਿਸੇ ਚੀਜ਼ ਨੂੰ ਹਾਸਲ ਨਹੀਂ ਕੀਤਾ ਜਾ ਸਕਦਾ, ਸੱਚੀ ਕਿਰਿਆ ਅਤੇ ਕਰਮ ਕਰਨ ਦੀ ਲੋੜ ਪੈਂਦੀ ਹੈ। ਇਹ ਪੰਕਤੀ ਸਾਨੂੰ ਆਖਦੀ ਹੈ, ਸਿਰਫ ਬਾਹਰੀ ਜਗਤ ਦੀ ਸੋਚ ਤੋਂ ਬਚ ਕੇ ਆਪਣੀ ਅੰਦਰੂਨੀ ਸੱਚਾਈ ਨੂੰ ਪਕੜੋ, ਭਾਵ ਕਿ ਫੜੋ, ਜੋ ਕਿ ਸਿਮਰਨ ਅਤੇ ਬਾਣੀ ਦੇ ਨਾਲ ਹੀ ਸੰਭਵ ਹੋ ਸਕਦੀ ਹੈ। ਬਾਕੀ ਸਾਧ ਸੰਗਤ ਜੀ ਦੀ japji sahib ਦੀ ਹਰ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਨਾ ਸਿਰਫ ਇੱਕ ਆਦਤ ਹੀ ਨਹੀਂ, ਬਲਕਿ ਇਹ ਇੱਕ ਅਭਿਆਸ ਹੁੰਦਾ ਹੈ ਜੋ ਕਿ ਸਾਨੂੰ ਗੁਰੂ ਦੇ ਸਨਮੁਖ ਲਿਆਉਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਇਸ ਪੰਕਤੀ ਦਾ ਪੰਜ ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਾਨੂੰ ਸੱਚਾਈ ਦੀ ਰਾਹ ਵੀ ਦਿਖਾਉਂਦੀ ਹੈ। ਇਹ ਹਉਮੈ ਜਾਂ ਹੰਕਾਰ ਸਿਰਫ ਨਿਮਰਤਾ ਨਾਲ ਹੀ ਦੂਰ ਹੋ ਸਕਦਾ ਹੈ। ਇਸ ਬਾਣੀ ਨੂੰ ਵਾਰ-ਵਾਰ ਉਚਾਰਨ ਕਰਕੇ ਅਸੀਂ ਆਪਣੇ ਮਨ ਨੂੰ ਨਿਮਰਤਾ ਅਤੇ ਸਹਿਜ ਵਿੱਚ ਲਿਆ ਸਕਦੇ ਹਾਂ। ਜਦੋਂ ਅਸੀਂ ਹਰ ਸਵੇਰ ਇਸ਼ਨਾਨ ਕਰਕੇ japji sahib ਜੀ ਦਾ ਪਾਠ ਕਰਦੇ ਹਾਂ, ਹਰ ਇੱਕ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਦੇ ਹਾਂ, ਤਾਂ ਸਾਡਾ ਧਿਆਨ ਵਾਹਿਗੁਰੂ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ। ਇਸ ਬਾਣੀ ਦੀ ਮੁੜ-ਮੁੜ ਉਚਾਰਨਾ ਸਾਡੇ ਮਨ ਨੂੰ ਭਟਕਣ ਤੋਂ ਬਚਾ ਦਿੰਦਾ ਹੈ ਅਤੇ ਸਾਡਾ ਧਿਆਨ ਕਾਇਮ ਕਰਨ ਵਿੱਚ ਮਦਦ ਵੀ ਕਰਦੀ ਹੈ। ਜਿਵੇਂ ਜਵਾਹਰਾਤ ਨੂੰ ਘਸ ਕੇ ਚਮਕਾਇਆ ਜਾਂਦਾ ਹੈ, ਉਵੇਂ ਹੀ gurbani ਸਾਡੇ ਮਨ ਵਿੱਚ ਚਮਕ ਲਿਆ ਦਿੰਦੀ ਹੈ। ਬਾਕੀ ਸਾਧ ਸੰਗਤ ਜੀ, japji sahib ਦੀ ਬਾਣੀ ਗੁਰਸਿੱਖ ਦੇ ਜੀਵਨ ਵਿੱਚ ਕਿਹੜੇ ਬਦਲਾਵ ਲਿਆਉਂਦੀ ਹੈ? ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਜੋ ਬਦਲਾਵ ਹੈ ਉਹ ਹੈ ਜੀ ਮਨ ਦੀ ਸ਼ਾਂਤੀ ਮਿਲਦੀ ਹੈ ਅਤੇ ਇਕਾਗਰਤਾ gurbani ਦੇ ਨਾਲ ਹੋਰ ਬਣਨੀ ਸ਼ੁਰੂ ਹੋ ਜਾਂਦੀ ਹੈ। ਸਾਧ ਸੰਗਤ ਜੀ, japji sahib ਦੀ ਬਾਣੀ ਸਾਡੇ ਮਨ ਦੀਆਂ ਭਟਕਣਾਂ ਨੂੰ ਦੂਰ ਕਰ ਦਿੰਦੀ ਹੈ, ਸਾਨੂੰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਤੋਂ ਦੂਰ ਭਜਾਉਂਦੀ ਹੈ। ਅੱਜ ਦੇ ਦੌਰ ਵਿੱਚ ਜਿੱਥੇ ਹਰ ਕੋਈ ਵਿਅਕਤੀ ਜਿਹੜਾ ਹੈ ਬੜਾ ਹੀ ਬਿਜ਼ੀ ਹੈ, ਵਿਅਸਤ ਹੈ ਆਪਣੇ ਮਨ ਦੀਆਂ ਕਈ ਤਰ੍ਹਾਂ ਦੀਆਂ ਚਿੰਤਾਵਾਂ ਵਿੱਚ, ਉਹ ਬਹੁਤ ਹੀ ਜ਼ਿਆਦਾ ਇੱਧਰ ਉੱਧਰ ਭਟਕਦਾ ਪਿਆ ਹੈ। ਜਦੋਂ ਅਸੀਂ japji sahib ਦੀ ਹਰ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਾਡੇ ਮਨ ਨੂੰ ਫਿਰ ਇੱਕ ਜਗ੍ਹਾ ਤੇ ਸਥਿਰ ਕਰ ਦਿੰਦੀ ਹੈ। ਇਸ ਬਾਣੀ ਦੀ ਗੂੰਜ ਸਾਡੇ ਅੰਦਰ ਸੁਣਨ ਦੀ ਕਿਰਿਆ ਨੂੰ ਜਗਾ ਦਿੰਦੀ ਹੈ, ਜਿਸ ਨਾਲ ਸਾਡਾ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਹੈ। ਦੂਸਰਾ ਸਾਧ ਸੰਗਤ ਜੀ, ਜੋ ਸਾਡੇ ਅੰਦਰ ਗੁਣ ਪੈਦਾ ਹੁੰਦਾ ਹੈ ਉਹ ਹੈ ਸਾਧ ਸੰਗਤ ਜੀ ਨਫ਼ਰਤ ਤੋਂ ਮੁਕਤੀ ਮਿਲ ਜਾਂਦੀ ਹੈ ਅਤੇ ਪਿਆਰ ਦੀ ਭਾਵਨਾ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਸਾਰੀ ਸ੍ਰਿਸ਼ਟੀ ਵਾਹਿਗੁਰੂ ਜੀ ਦੀ ਹੀ ਬਣਾਈ ਹੋਈ ਹੈ। ਜਦੋਂ ਅਸੀਂ ਇਸ ਪੰਕਤੀ ਨੂੰ ਪੰਜ ਵਾਰ ਪੜ੍ਹਦੇ ਹਾਂ ਤਾਂ ਸਾਡੇ ਹਿਰਦੇ ਵਿੱਚ ਨਿਰਵੈਰਤਾ ਦੀ ਭਾਵਨਾ ਆ ਜਾਂਦੀ ਹੈ।
japji sahib ਦੀ ਬਾਣੀ ਸਾਡੇ ਅੰਦਰ ਪਿਆਰ, ਵਿਸ਼ਵਾਸ ਤੇ ਬਹੁਤ ਹੀ ਪੈਦਾ ਕਰ ਦਿੰਦੀ ਹੈ। ਨਿਰਭਉ ਨਿਰਵੈਰ ਇਹ ਸ਼ਬਦ ਸਾਨੂੰ ਸਿਖਾਉਂਦਾ ਹੈ ਕਿ ਵਾਹਿਗੁਰੂ ਨਿਰਵੈਰ ਹੈ, ਉਸ ਦਾ ਕਿਸੇ ਨਾਲ ਕੋਈ ਵੈਰ ਨਹੀਂ। ਜਦੋਂ ਅਸੀਂ ਇਸ ਪੰਕਤੀ ਨੂੰ ਪੜ੍ਹਦੇ ਹਾਂ, ਇਹ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਕਿਸੇ ਨਾਲ ਵੈਰ ਵਿਰੋਧ ਨਾ ਹੀ ਕਰੀਏ ਤਾਂ ਚੰਗਾ ਹੈ। ਇਸ ਦੇ ਉਲਟ ਪਿਆਰ ਤੇ ਨਿਮਰਤਾ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਈਏ। ਸਾਧ ਸੰਗਤ ਜੀ, ਨਫ਼ਰਤ ਸਾਡੇ ਮਨ ਨੂੰ ਕਾਲਾ ਕਰ ਦਿੰਦੀ ਹੈ, ਪਰ japji sahib ਦੀ ਬਾਣੀ ਜਿਹੜੀ ਹੈ ਸਾਡੇ ਮਨ ਨੂੰ ਅੰਦਰੋਂ ਅੰਦਰ ਰੌਸ਼ਨ ਕਰ ਦਿੰਦੀ ਹੈ। ਅਸੀਂ ਜਿਵੇਂ ਜਿਵੇਂ ਹਰ ਪੰਕਤੀ ਨੂੰ ਉਚਾਰਨ ਕਰਦੇ ਹਾਂ, ਇਹ ਸਾਡੇ ਅੰਦਰ ਪਿਆਰ ਦੀ ਭਾਵਨਾ ਨੂੰ ਮਜ਼ਬੂਤ ਕਰਦੀ ਹੈ। ਸਾਧ ਸੰਗਤ ਜੀ, ਤੀਸਰਾ ਜੋ ਗੁਣ ਹੈ ਜੋ ਸਾਡੇ ਅੰਦਰ ਪੈਦਾ ਹੁੰਦਾ ਹੈ, ਉਹ ਹੈ ਸਾਧ ਸੰਗਤ ਜੀ ਹਉਮੈ ਤੋਂ ਛੁਟਕਾਰਾ। ਇਹ ਬਾਣੀ ਸਾਨੂੰ ਹਉਮੈ ਤੋਂ ਮੁਕਤ ਕਰਵਾ ਦਿੰਦੀ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ, ਹਉਮੈ ਨਿਵ ਨਿਵੈ ਹਉਮੈ ਨਾ ਜਾਏ। ਹੰਕਾਰ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਵੈਰੀ ਹੈ। ਇਸ ਕਰਕੇ ਮਨੁੱਖ ਆਪਣੇ ਆਪ ਨੂੰ ਵੱਖਰਾ ਸਮਝਦਾ ਹੈ ਦੂਜਿਆਂ ਦੇ ਨਾਲੋਂ ਅਤੇ ਵਾਹਿਗੁਰੂ ਨਾਲੋਂ ਵੀ ਫਿਰ ਦੂਰ ਹੋ ਜਾਂਦਾ ਹੈ। ਜਦੋਂ ਅਸੀਂ japji sahib ਦੀ ਹਰ ਪੰਕਤੀ ਨੂੰ ਚੰਗੀ ਤਰ੍ਹਾਂ ਪੜ੍ਹਦੇ ਹਾਂ ਤਾਂ ਸਾਨੂੰ ਇਹ ਸਮਝ ਆ ਜਾਂਦੀ ਹੈ ਕਿ ਅਸੀਂ ਆਪਣੇ ਹੰਕਾਰ ਨੂੰ ਛੱਡ ਕੇ ਨਿਮਰਤਾ ਨੂੰ ਅਪਣਾਉਣਾ ਹੈ। ਸਾਧ ਸੰਗਤ ਜੀ, ਜਿਵੇਂ ਜਲ ਦੇ ਵਿੱਚ ਸੂਰਜ ਦੀ ਪਰਛਾਈ ਸਾਫ਼ ਦਿਖਾਈ ਦਿੰਦੀ ਹੈ, ਉਵੇਂ ਹੀ ਨਿਮਰਤਾ ਦੇ ਨਾਲ ਜਿਉਣ ਦਾ ਢੰਗ ਅਤੇ ਸਾਡੇ ਅੰਦਰ ਵਾਹਿਗੁਰੂ ਦੀ ਜੋਤ ਸਾਫ਼ ਦਿਖ ਜਾਂਦੀ ਹੈ। japji sahib ਦੇ ਪਾਠ ਦੀ ਮੁੜ-ਮੁੜ ਉਚਾਰਨਾ ਸਾਡੇ ਹੰਕਾਰ ਨੂੰ ਗਲਾ ਕੇ ਸਾਨੂੰ ਨਿਮਰ ਬਣਾ ਦਿੰਦੀ ਹੈ। ਸਾਧ ਸੰਗਤ ਜੀ, ਚੌਥਾ ਜਿਹੜਾ ਗੁਣ ਹੁੰਦਾ ਹੈ ਉਹ ਹੈ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਜੋ ਮੁਕਤੀ ਪੰਜ ਵਿਕਾਰਾਂ ਤੋਂ ਸਾਨੂੰ ਦਵਾ ਦਿੰਦਾ ਹੈ, ਸਾਡੇ ਆਤਮਿਕ ਉਤਸ਼ਾਹ ਨੂੰ ਨੁਕਸਾਨ ਜਿਹੜੇ ਪਹੁੰਚਾਉਂਦੇ ਹਨ। japji sahib ਦੀ ਬਾਣੀ ਸਾਡੇ ਮਨ ਨੂੰ ਇਹਨਾਂ ਵਿਕਾਰਾਂ ਤੋਂ ਦੂਰ ਕਰਦੀ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਚੰਗੀ ਤਰ੍ਹਾਂ ਵਾਰ-ਵਾਰ ਪੜ੍ਹਦੇ ਹਾਂ ਤਾਂ ਇਹ ਸਾਡੇ ਮਨ ਨੂੰ ਪਵਿੱਤਰ ਕਰ ਦਿੰਦੀ ਹੈ। ਸਾਧ ਸੰਗਤ ਜੀ, ਉਦਾਹਰਣ ਦੇ ਲਈ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਸ ਪੰਕਤੀ ਦਾ ਅਰਥ ਹੈ ਕਿ ਸਾਡੀ ਜ਼ਿੰਦਗੀ ਦੇ ਫਲ ਸਾਡੇ ਆਪਣੇ ਕਰਮਾਂ ਤੇ ਹੀ ਨਿਰਭਰ ਕਰਦੇ ਹਨ। ਇਸ ਨੂੰ ਜਦੋਂ ਅਸੀਂ ਚੰਗੀ ਤਰ੍ਹਾਂ ਸਮਝ ਕੇ ਪੜ੍ਹਦੇ ਹਾਂ ਤਾਂ ਇਹ ਸਾਨੂੰ ਸਮਝਾਉਂਦੀ ਹੈ ਕਿ ਜੇਕਰ ਅਸੀਂ ਆਪਣੇ ਮਨ ਦੇ ਵਿਕਾਰਾਂ ਨੂੰ ਕੰਟਰੋਲ ਨਹੀਂ ਕਰਦੇ ਤੇ ਸਾਡੇ ਕਰਮ ਸਾਨੂੰ ਵਾਹਿਗੁਰੂ ਤੋਂ ਹੀ ਦੂਰ ਕਰ ਦੇਣਗੇ। japji sahib ਦੀ ਬਾਣੀ ਦਾ ਪਾਠ ਸਾਨੂੰ ਵਿਕਾਰਾਂ ਤੋਂ ਬਚਣ ਲਈ ਸੱਚੇ ਮਨ ਨਾਲ ਸਿਮਰਨ ਅਤੇ ਸੇਵਾ ਕਰਨ ਦੇ ਲਈ ਪ੍ਰੇਰਿਤ ਕਰਦਾ ਹੈ।
ਸਾਧ ਸੰਗਤ ਜੀ, ਪੰਜਵਾਂ ਜਿਹੜਾ ਗੁਣ ਹੁੰਦਾ ਹੈ ਉਹ ਹੈ ਸੇਵਾ ਅਤੇ ਨਾਮ ਸਿਮਰਨ ਦਾ ਮਹੱਤਵ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਸੇਵਾ ਤੇ ਸਿਮਰਨ ਹੀ ਸੱਚਾ ਜੀਵਨ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਪੜ੍ਹਦੇ ਹਾਂ ਤਾਂ ਇਹ ਸਾਨੂੰ ਹਿਦਾਇਤ ਦਿੰਦੀ ਹੈ ਕਿ ਅਸੀਂ ਸੇਵਾ ਅਤੇ ਨਾਮ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਉਣਾ ਹੈ, ਕਿਉਂਕਿ ਸਾਧ ਸੰਗਤ ਜੀ, ਸੇਵਾ ਦੁਨੀਆ ਵਿੱਚੋਂ ਸੱਚੇ ਜੀਵਨ ਦੀ ਨਿਸ਼ਾਨੀ ਹੈ। ਅਤੇ ਨਾਲ ਹੀ ਸੰਗਤ ਜੀ, ਛੇਵਾਂ ਜੋ ਗੁਣ ਹੈ ਉਹ ਹੈ ਸੱਚੇ ਕਰਮਾਂ ਦੇ ਨਾਲ ਜੀਵਨ ਬਤੀਤ ਕਰਨਾ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੇ ਲਈ ਸੱਚਾਈ ਦਾ ਜੀਵਨ ਜਿਉਣ ਦਾ ਰਾਹ ਦੱਸਿਆ ਹੈ। ਜਿੱਥੇ ਹਰ ਪੰਕਤੀ ਨੂੰ ਸਾਨੂੰ ਵਾਹਿਗੁਰੂ ਦੀ ਯਾਦ ਆਉਂਦੀ ਹੈ, ਉੱਥੇ ਹੀ ਇਹ ਸੱਚੇ ਕਰਮਾਂ ਵੱਲ ਵੀ ਪ੍ਰੇਰਿਤ ਕਰਦੀ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਪੰਜ ਵਾਰ ਪੜ੍ਹਦੇ ਹਾਂ, ਇਹ ਸਾਨੂੰ ਸਮਝਾਉਂਦੀ ਹੈ ਕਿ ਸੱਚੇ ਕਰਮ ਕੀਤੇ ਤੋਂ ਬਿਨਾਂ ਕੋਈ ਵੀ ਸਫਲਤਾ ਪ੍ਰਾਪਤ ਨਹੀਂ ਹੋਵੇਗੀ। ਸੋ ਸਾਧ ਸੰਗਤ ਜੀ, ਅਖੀਰ ਵਿੱਚ ਤੁਹਾਨੂੰ ਅਸੀਂ ਇਹੀ ਬੇਨਤੀ ਕਰਨੀ ਚਾਹਾਂਗੇ ਜੀ ਕਿ japji sahib ਦੀ ਹਰ ਪੰਕਤੀ ਵਿੱਚ ਅਸਮਾਨ ਤੋਂ ਉੱਚੇ ਗਿਆਨ ਦੀ ਰੌਸ਼ਨੀ ਹੈ। ਜੇਕਰ ਤੁਸੀਂ ਹਾਸਿਲ ਕਰਨਾ ਚਾਹੋ ਤਾਂ ਕਰ ਸਕਦੇ ਹੋ। ਜੇਕਰ ਅਸੀਂ japji sahib ਦੀ ਕਿਸੇ ਵੀ ਪੰਕਤੀ ਨੂੰ ਪੰਜ ਵਾਰ ਪੜ੍ਹ ਕੇ ਸੌਂ ਜਾਂਦੇ ਹਾਂ ਤਾਂ ਸਾਧ ਸੰਗਤ ਜੀ, ਇਹ ਸਾਡੇ ਦਿਲ ਤੇ ਬੜਾ ਗਹਿਰਾ ਅਸਰ ਕਰ ਜਾਵੇਗੀ। ਇਹ ਸਾਨੂੰ ਹਉਮੈ ਤੋਂ ਬਚਾ ਕੇ ਸੱਚਾ ਰਾਹ ਵਿਖਾਉਂਦੀ ਹੈ। ਸੋ ਸਾਧ ਸੰਗਤ ਜੀ, ਆਓ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ gurbani ਨੂੰ ਬਾਣੀ ਨੂੰ ਆਪਣੇ ਜੀਵਨ ਦਾ ਇੱਕ ਹਿੱਸਾ ਬਣਾ ਲਈਏ ਅਤੇ ਆਪਣੇ ਅੰਦਰ ਸੱਚੀ ਜੋਤ ਨੂੰ ਜਗਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।